ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਟਾਈਮ ਹੋ ਗਿਆ ਜੀ ਸਵਾ ਛੇ, ਸਵਾ ਛੇ ਵਜੇ ਇੰਨੀ ਧੁੱਪ ਨਿਕਲੀ ਪਈ ਹੈ। ਆਪਣੀ ਅੱਜ ਮੱਝ ਨੂੰ ਪਤਾ ਨਹੀਂ ਕੀ ਹੋ ਗਿਆ, ਖੜੀ ਜੀ ਨਹੀਂ ਸਮਾਰ ਕੇ। ਅੱਜ ਮਾਸੀ ਵੀ ਸੁਨੇਹੀ ਆ ਗਈ। ਚੱਲ ਚੱਕ ਮੱਛਰਦਾਨੀ ਬੰਨੀ ਇਹਨਾਂ ਨੂੰ। ਅੱਜ ਮਾਸੀ ਮੋਟਾ ਮੋਟਾ ਚੱਕ ਕੇ ਉੱਧਰ ਗਈ ਹੋਈ ਹੈ, ਫਿਰ ਸੁੰਬਰ ਨੂੰ ਸੈਫੀ ਵੀ ਨਾਲ ਹੀ ਚੱਲਿਆ। ਤੇ ਆਪਾਂ ਮੰਝਾਂ ਬੰਨ ਲਈਏ, ਫੇਰ ਮੱਛਰਦਾਨੀ ਚੱਕ ਕੇ। ਸੁਨੇਹੀ ਆ ਗਈ ਅੱਜ, ਉਹਨੂੰ ਕਿਤੇ ਜਾਣਾ ਹੋਊ ਵਿਚਾਰੇ ਦੇ। ਸਾਰੇ ਨੇ ਧਾਰਾਂ ਪਾਈਆਂ ਨੇ, ਕੰਮ ਉਲਝਿਆ ਪਿਆ ਉਹਦਾ ਵੀ। ਖਾ ਲਏ ਕੱਖ ਇਹਨਾਂ ਨੇ? ਮੱਕੀ ਨੂੰ ਜ਼ਿਆਦਾ ਖਾਂਦੀਆਂ ਨੇ। ਅਰੇ ਸ਼ੈਫੀ ਹੈ। ਹਾਂ, ਉਦੋਂ ਦੋ ਤਿੰਨ ਦਿਨ ਮੀਂਹ ਜਿਹਾ ਵਾਲਾ ਪਈ ਗਿਆ ਤਾਂ ਹੋ ਗਿਆ। ਮੱਕੜੀ ਨੇ ਜਾਲਾ ਪਾ ਲਿਆ। ਆਏ ਮੈਂ ਸਾਨੂੰ ਤੜਫਾਉਣ ਵਾਲਾ ਤਾਂ ਹੈਗਾ, ਐ ਤਾਂ ਆਪਾਂ ਨੂੰ ਐਂ ਤਾਂ ਖਾਊਗਾ ਹਜੇ। ਸਾਉਣ ਸਾਉਣ ਦਾ ਮਹੀਨਾ ਤਾਂ ਖਾਊਗਾ। ਤੂੰ ਪਹਿਲਾਂ ਵਗ ਜਾ ਕਰ ਬਾਹਰ ਚ, ਇੱਧਰਲੇ ਪਾਸੇ ਬਾਹਲਾ ਹੁੰਦਾ ਨਾ। ਚੱਲ ਇੰਨੇ ਕੁ ਨਾਲ ਹੀ ਬੈਠੀਆਂ ਰਹਿੰਦੀਆਂ ਨੇ। ਲੈ ਖੋਲੀਏ। ਆ ਖਾਦ ਜੀ ਤੋਂ ਵੱਡਾ ਹੋਣ ਲੱਗ ਗਿਆ। ਮੈਂ ਕੱਪੜੇ ਸੁੱਕਣੇ ਪਾ ਤੇ ਮਸ਼ੀਨ ਚੋਂ ਕੱਢ ਕੇ, ਤੇ ਰਸੋਈ ਸਾਫ਼ ਕਰਤੀ, ਭਾਂਡੇ ਮਾਂਜਤੇ ਜਿਹੜੇ ਹੈਗੇ ਤੀ ਦੁੱਧ ਦੱਧ ਵਾਲੇ। ਆ ਸਰਦਾਰ ਜੀ ਨੂੰ ਦੁਬਾਰੇ ਚਾਹ ਕਰਕੇ ਤੇ ਅਸੀਂ ਚਾਹ ਨਹੀਂ ਪੀਂਦੇ ਹੁਣ। ਮੈਂ ਬੱਚੇ ਉੱਠਣਗੇ, ਉਹਨਾਂ ਨੂੰ ਕਰਕੇ ਦੇਵਾਂਗੀ, ਉਦੋਂ ਥੋੜ੍ਹੀ ਮੋਟੀ ਪੀ ਲਾਂਗੇ। ਚਲੋ ਜੀ, ਟਾਈਮ ਸਾਨੂੰ ਐਂ ਤੇ ਵੀ ਅਸੀਂ ਦਸ ਵਜੇ ਤੁਰ ਜਾਂਗੇ, ਪਰ ਪੌਣੇ ਗਿਆਰਾਂ ਹੋ ਗਏ, ਸਾਡੇ ਬੱਚਿਆਂ ਦੀ ਤਿਆਰੀ ਨਹੀਂ ਹੋ ਰਹੀ। ਕਾ ਉੱਠਦਿਆਂ ਉੱਠਦਿਆਂ ਕਰਦਿਆਂ ਨੇ ਗਿਆਰਾਂ ਵਜੇ ਤੇ। ਤੇ ਆਪਾਂ ਚੱਲਦੇ ਹਾਂ ਹੁਣ ਮਾਮੇ ਦਾ ਪਤਾ ਲੈਣ। ਸਰਦਾਰ ਜੀ ਮੈਨੂੰ ਐਂ ਤੇ ਵੀ ਘਰੇ ਰਹਿਣਗੇ, ਇੱਕ ਪਿੰਡ ਭੋਗ ਹੈ ਜੋ ਕਹਿੰਦੇ ਕੋਈ ਨਾ ਭੋਗ ਵੇਲੇ ਨੂੰ ਅਸੀਂ ਆ ਜਾਂਗੇ, ਉੱਥੇ ਜਾ ਆਉਣਗੇ। ਮੈਂ ਉੱਥੇ ਨਹੀਂ ਜਾਣਾ। ਆ ਜਾਓ ਬਾਈ। ਕਿਤੇ ਆ ਜਿੰਦੇ ਜੁੰਦੇ ਲਾ ਓਏ। ਕਿੱਧਰ ਗਿਆ ਫੌਜੀ ਆਪਣਾ? ਪੈਂਟ ਤਾਂ ਉਹੀ ਪਾ ਲੈਂਦਾ ਕਿ ਹੁਣ ਪੈਂਟ ਨਵੀਂ ਹੋਰ ਕੱਢ ਲਈ? ਦੇਖੀ, ਉਹ ਤਾਂ ਉਰੇ ਟੰਗੀ ਪਈ ਤੀ। ਸਾ ਬਸ ਡੂਮਣੀ ਸਰਾਣੇ ਤੋਂ ਤਾਂ ਜਮੀ ਨੀ ਜਾਂਦਾ।
ਉਹ ਕਾਲੀ ਜਿਹੀ। ਉਹ ਤਾਂ ਸਾਂਭ ਕੇ ਰੱਖੂੰਗਾ, ਉਹ ਨਹੀਂ ਪਾਉਂਦਾ ਹੁਣ।
ਸਾਂਭ ਕੇ ਰੱਖਣ ਨੂੰ ਕਿੰਨੀ ਕੁ ਸਾਂਭ ਲਈ ਉਹ?
ਉਹਦਾ ਕਿਹੜਾ ਇੱਕ ਵਾਰ ਪਾ ਕੇ ਜਾਂਦੇ ਨੇ ਕੱਪੜੇ।
ਹੂੰ, ਆਹੋ ਪਤਾ ਹੀ ਹੈ ਮੈਨੂੰ।
ਉਹਦਾ ਹੁਣ ਤਾਂ ਆਉਣ ਜਾਣ ਪਾਉਣਾ।
ਆ ਪੀਣ ਵਾਲੀ ਸੀਸੀ ਲੈ ਲਈ। ਇੱਥੇ ਧਰ ਦੁਨੀਆ ਫਰਿੱਜ ਤੇ, ਆਥਣੇ ਫੇਰ ਨਹੀਂ ਆਪਣੀ ਦਵਾਈ ਤੇ ਆਉਂਦੀ ਮਾਂ ਪੁੱਤਾਂ ਦੀ, ਪਤਾ ਨਹੀਂ ਲਿਫਾਫਾ ਕਿੱਧਰ ਖੋਇਆ ਜਾਂਦਾ। ਮੌਸਮ ਬੱਦਲਬਾਈ ਫੇਰ ਹੋ ਗਈ ਜੀ। ਮੈਂ ਅੱਜ ਲਾਲਚ ਕਰਿਆ ਇਹਨਾਂ ਦਾ ਸੰਡੇ ਦਾ, ਫਿਰ ਪਿੰਦਰ ਕੱਲ੍ਹ ਤੋਂ ਸਕੂਲ ਜਾਣ ਲੱਗੂਗਾ। ਮੈਂ ਇੱਕ ਵਾਰ ਇੱਥੇ ਦੇਖ ਲਾਂ ਕੁਛ ਚੱਕ ਕੇ ਤਾਂ ਨਹੀਂ ਲਿਜਾਣਾ ਸੂਟ ਸਾਟ ਉਹਨਾਂ ਦਾ। ਇੱਕ ਸੂਟ ਲਿਜਾਣਾ ਸੀ, ਉਹ ਆਪਾਂ ਪਾ ਲਿਆ ਲਿਫਾਫੇ 'ਚ।
ਗਰਮੀ ਬਹੁਤ ਹੈ। ਲੈ ਮੈਂ ਜਿੰਦੇ ਲਾ ਦਾਂ ਕਿ ਨਾ, ਫੇਰ ਚੱਲਦੇ ਆ। ਮੈਂ ਹੀ ਕੱਢਾਂ ਇਹਨਾਂ ਨਾਲ ਲੜ ਲੁੜ ਕੇ ਇਹਨਾਂ ਨੂੰ ਬਾਹਰੇ। ਲਓ ਜੀ, ਇੱਕ ਆਪਾਂ ਸੂਟ ਧਰ ਲਈ, ਆਪਾਂ ਹੋਰ ਕੁਛ ਨਹੀਂ ਲੈ ਜਾਣਾ। ਇੱਕ ਮਾਸੀ ਵਾਸਤੇ ਕੁੱਕੜੀਆਂ ਛੱਲੀਆਂ ਮੰਗਾਈਆਂ ਦੀਆਂ ਨੇ, ਸਾਡੇ ਕੋਈ ਨਹੀਂ ਖਾਂਦਾ, ਕਿੱਦੇ ਦੀਆਂ ਭੁੰਨੀਆਂ ਪਈਆਂ ਨੇ, ਭੁੰਨੀਆਂ ਪਈਆਂ ਨੇ, ਸੌਰੀ, ਤੋੜੀਆਂ ਪਈਆਂ ਨੇ। ਸਰਦਾਰ ਜੀ ਇੱਕ ਦੀ ਭੁੰਨ ਲੈਂਦੇ ਨੇ, ਮੈਂ ਤਾਂ ਖਾਂਦੀ ਨਹੀਂ, ਢਿੱਡ ਦੁਖਣ ਲੱਗ ਜਾਂਦਾ, ਦਰਦ ਹੁੰਦਾ ਇਹਦੇ ਨਾਲ। ਆ ਕੜੱਕਾ ਦਾ ਕੱਢ ਦੋ ਗੱਡੀ ਚੋਂ, ਨਪੁੱਤੇ ਦੇ ਉਹ ਨਾਲ ਹੀ ਲੈ ਕੇ ਚੱਲੋਗੇ ਸਰਕਾਰ? ਤੁਰੀ ਜਾਂਦੀ ਗੱਡੀ 'ਚ ਤਾਂ ਨਹੀਂ ਚੂਹੇ ਫੜੇ ਜਾਂਦੇ। ਦੂਜਾ ਕਿੱਥੇ ਹੈਗਾ? ਦੂਜਾ ਕਿੱਥੇ ਲੱਗਿਆ ਹੋਇਆ ਵੀ ਤੀ? ਓਹੋ, ਪੁੱਠੇ ਕੰਮਾਂ ਨੂੰ ਨੇਰੀ ਨੇ। ਇਹਨੂੰ ਸਟਾਰਟ ਕਰ ਦੋ, ਠੰਡੀ ਹੋ ਜੂ ਮਾੜੀ ਜੀ। ਸੇਕ ਮਾਰਦਾ ਚੋਂ, ਧੁੱਪੇ ਖੜਾ ਰੱਖੀ ਹੈ, ਠੰਡ। ਉਹ ਸਕਿਨ ਜਾਂ ਦੂਜਾ ਕਲਰ ਵਧੀਆ ਤੀ ਜਿਹੜਾ ਉਹਦੇ ਪੀਤੀ ਦਿਖਾਉਂਦੀ ਤੀ ਯਾਰ ਨਾਬੀ ਨੂੰ ਸ਼ਰਟ ਦਾ, ਸਕਾਈ ਬਲੂ ਜਿਹਾ ਨੀ ਦਿਖਾ ਰਹੇ, ਦੇਖ। ਚੱਲ ਮੈਂ ਪੱਖਾ ਬੰਦ ਕਰਿਆ ਵਾ। ਹਾਂ, ਦੂਜਾ ਫੋਨ ਰਹਿ ਗਿਆ ਉਰੇ। ਅੰਦਰਲੇ ਪੱਖੇ ਬੰਦ ਕਰਤੇ। ਹਾਏ ਹਾਏ, ਮੈਂ ਇਹਨਾਂ ਦੇ ਨਾਲ ਨੂੰ ਨਾ ਦਸ ਵਾਰੀ ਤਿਆਰ ਹੋ ਜਾਂਦੀ ਹਾਂ, ਨਾਲੇ ਇਹਨਾਂ ਨੇ ਕੋਈ ਕੰਮ ਨਹੀਂ ਕਰਨਾ। ਸੈਫੀ ਤਾਂ ਅੰਦਰ ਬਹਿ ਗਿਆ, ਪੱਖਾ ਚੱਲੀ ਜਾਣ ਦੋ ਉਹਦਾ। ਚੱਲ, ਕੁਛ ਲਿਆਉਣ ਨੂੰ ਕੋਈ ਪੈਸਾ ਪੂਸਾ ਹੈਗਾ ਕਿਸੇ ਕੋਲੇ? ਚੱਲ ਗੂਗਲ ਪੇ 'ਚ ਹੈਗੇ ਨੇ। ਮੈਂ ਜਿੰਦਾ ਲਾਤਾ, ਕੱਢੀ ਨੀ। ਇਹ ਮਸਾਂ ਜਾਊਗਾ, ਮਚਦਾ ਮਚਾਉਂਦਾ। ਪਹਿਲਾਂ ਚਲਾ ਲੈਂਦੇ। ਇੱਟਾਂ ਪਰਾਂ ਕਰਤੀਆਂ ਨੇ, ਇੱਟਾਂ ਦੇ ਉੱਪਰ ਦੀ ਕੱਢ ਲੈਂਦੇ ਨੇ। ਚੱਕ ਦਿੰਦੀ ਵੀ ਤੇ ਕਿੱਟ, ਤੈਨੂੰ ਕਿਹਾ ਤਾਂ ਹੈਗਾ ਵੀ ਕਿੱਟ ਚੱਕ ਦੇ। ਕਿੰਨੀ ਖੇਚਲਾ ਮੰਨਦੇ ਨੇ। ਚੱਲ, ਉਹ ਵੀ ਠੰਡੀ। ਚਲੋ ਜੀ, ਲਓ ਰੱਬ ਦਾ ਨਾਂ, ਵਾਹਿਗੁਰੂ ਸਤਿਨਾਮ। ਗਿਆਰਾਂ ਵੱਜ ਗਏ ਪੂਰੇ। ਏਸੀ ਚੱਲਦਾ ਨਾ, ਸੇਕ ਹੀ ਬੜਾ ਹੈ। ਵਧਾ ਦੋ ਮਾੜਾ ਜਿਹਾ। ਫੁ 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 ਫੁ। ਗਰਮੀ ਗਰਮੀ ਆ ਦੇਖੀ ਲੰਘ ਜੂ।
ਮੋਟਰ ਚੱਲ ਰਹੀ ਹੈ ਆਪਣੀ, ਫਿਰ ਪਾਣੀ ਹੁਣ ਖੁੱਲਾ ਕਰਤਾ। ਚੱਲ ਗਈ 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 ਗਈ। ਚੱਲ ਹੁਣ ਤਾਂ ਖੁੱਲਾ ਹੋ ਗਿਆ ਨਾ। ਮਰੀਜ਼ ਸਹੀ ਕਰਕੇ ਪਤਾ ਹੈ। ਮਾਮਾ ਸਤਿ ਸ੍ਰੀ ਅਕਾਲ। ਅੱਜ ਸੋਹਣਾ ਲੱਗਦਾ ਪੱਗ ਬੰਨ ਕੇ। ਸਟੇਟਸ ਦਾ ਦਿਲ ਕਹੇ ਜਿਹਾ ਪਾਇਆ ਤੀ। ਮਾਈ ਸਤਿ ਸ੍ਰੀ ਅਕਾਲ। ਲੈ ਹਾਂ ਮਾਸੀ ਤਾਂ ਰਹੀ ਗਈ। ਮੈਂ ਸਤਿ ਸ੍ਰੀ ਜੀ ਤਾਂ ਵਿਆਹ ਦੀ ਪੱਤਲ ਵੀ ਨਾ ਹੈਂ। ਬਣਾ ਲਿਆ ਕਰ ਹਨਾ। ਨਹੀਂ ਆ ਗਾਈ ਵਾਲਾ ਪੱਖਾ ਕੂਲਰ ਲਾਈ ਨਹੀਂ ਹੈ।
ਤੈਨੂੰ ਲੱਗਦਾ ਹੁਣ ਮੈਂ ਤੈਨੂੰ ਵੱਢ ਲੈਣ ਦੇ ਤੋਂ?
ਹਾਂ ਹੁਣ ਨਹੀਂ ਲੈਣ ਦਿੰਦੀ ਇਹ। ਅੱਛਾ ਕੂਲਰ ਚੱਲਦਾ ਇੱਧਰ। ਇਹਦਾ ਵਿਚਾਰੇ ਦਾ ਪਤਾ ਵੀ ਨਹੀਂ ਲੱਗਦਾ ਚੱਲਦੇ ਦਾ, ਹਵਾ ਜਮੀ ਨਹੀਂ। ਹੁਣ ਵਧੀਆ ਹੋ ਗਿਆ, ਪਹਿਲਾਂ ਉਹ ਵਿਚਾਲੇ ਜੇ ਉਹ ਕਰ ਰੱਖਿਆ ਸੀ, ਸਾਰਾ ਵਿਹੜਾ ਖੁੱਲਾ ਹੋ ਗਿਆ। ਬੇਰੀ ਹਜੇ ਹੈਗੀ ਐ। ਆਹ ਕਮਰੇ 'ਚ ਤੂੜੀ ਪਾਤੀ ਹੈ। ਨਹੀਂ ਉਹਨੂੰ ਹਵਾ ਤਾਂ ਜਾਂਦੀ ਨਹੀਂ ਗਾਈ ਨੂੰ। ਉਹਦਾ ਉੱਪਰਲਾ ਪੱਖਾ ਕਿਉਂ ਬੰਦ ਕਰੇ? ਬੰਦ ਕਰਿਆ ਪਿਆ, ਇਹਦੀ ਇੰਨੀ ਹਵਾ ਨਹੀਂ ਜਾਂਦੀ ਵਿਚਾਰ।
ਨਾ ਮਰੀਕ ਤੇ ਕਹਿੰਦਾ ਸੌ ਪੱਖਾ ਲਾ ਲਿਆ।
ਖੁੱਲਾ ਫਿਰ ਗਰਮੀ ਹੈ, ਜੇ ਬਿਮਾਰ ਹੋ ਗਈ ਤਾਂ ਦੁੱਗਣੇ ਲੱਗ ਜਾਣਗੇ।
ਗਾਲਾਂ ਦਿੰਦਾ ਸੀ ਤੜਕੇ।
ਬਸ ਹੁਣ ਆਹ ਦੋਨੇ ਦੁੱਧ ਦਿੰਦੀਆਂ ਨੇ।
ਹਾਂ, ਸੁਣੀਆਂ ਹੋਈਆਂ ਸਾਰੀਆਂ।
ਮੈਨੂੰ ਲੱਗਦਾ ਇਹ ਪੱਖਾ ਚੱਲਦਾ ਨਹੀਂ ਹੋਣਾ। ਚੱਲ ਪਿਆ, ਚੱਲ ਪਿਆ।
ਚੱਲਦਾ ਹੈ।
ਹੁਣ ਖੁੱਲਾ ਹੋ ਗਿਆ ਵਧੀਆ, ਪਹਿਲਾਂ ਊਂ ਹੀ ਉਹ ਕਰ ਰੱਖਿਆ ਸੀ। ਚੱਲ ਵਧੀਆ ਹੁੰਦਾ।
ਐ ਤਾਂ ਜੁਗਾੜ ਬਹੁਤ ਕਰਨਾ ਹੈ।
ਰਸੋਈ ਤੇ ਰਸੋਈ ਖੜਕਦੀ ਆ ਤੁਹਾਡੇ ਤਾਂ।
ਹੈ।
ਰਸੋਈ ਤੇ ਰਸੋਈ ਖੜਕਦੀ ਆ। ਤਿੰਨ ਤਾਂ ਰਸੋਈਆਂ ਬਣਾਤੀਆਂ।
ਰਸੋਈਆਂ ਦੋ ਹੀ ਨੇ ਭੈਣੇ।
ਆਹ ਉਹ ਇੱਕ ਤਾਂ ਆਹ ਤੀ, ਇੱਕ ਅੰਦਰ, ਇੱਕ ਉਹ ਤੀ।
ਉਹ ਕਿੱਥੇ ਹੈ? ਇਹ ਤਾਂ ਊਂ ਹੈ।
ਖੁੱਲੀ ਇੱਧਰਲੀ ਹੈ। ਹਾਏ ਹੋ ਆ ਗਈ ਬਾਹਰ ਬੀਤੀ।
ਆ ਗਈ ਉਹ ਆ।
ਤੂੰ ਖੇਡਦੀ ਨਹੀਂ ਹੈ? ਤੂੰ ਤਾਂ ਅੰਦਰ ਹੀ ਬੜੀ ਬੈਠੀ ਰਹਿੰਦੀ ਹੈ। ਜਾ ਪੀਤੀ ਨਾਲ ਖੇਡ ਲੈ। ਚੱਲ ਦੋ ਟੋਕਰੇ ਲਾਤੇ ਹੈ ਆਪਣੀ। ਪੀਤੀ ਨਾਲ ਖੇਡ ਲੈ। ਅੱਗੇ ਤਾਂ ਇਹ ਬਹੁਤ ਕਰਦੀ ਹੈ ਨਾ ਪੀਤੀ ਦਾ।
ਹੁਣ ਵੀ ਕਰਦੀ ਐ ਪੀਤੀ ਉਹ।
ਅੱਜ ਫਿਰ ਕੀ ਹੋ ਗਿਆ ਇਹਨੂੰ?
ਉਹ ਬਰੀਕ ਤੋਂ ਸੰਗ।
ਅੱਛਾ ਅਮਰੀਕ ਤੋਂ ਸੰਗਦੀ ਹੈ। ਹੋਗੇ ਤੁਸੀਂ?
ਪੂਰੇ ਸੀਸੇ ਲੱਗਣਗੇ।
ਅੱਛਾ ਇੱਕ ਵਾਰ ਰੱਖਿਆ ਆ, ਇੱਕੋ ਹੀ ਵਾਰ ਹੈ ਨਾ।
ਕਿਤੇ? ਇੱਕ ਹੀ ਵਾਰ ਰੱਖਤਾ।
ਚਲ ਵਿਚਾਲੇ ਸੈਂਟਰ ਚ ਆ ਗਿਆ ਹੁਣ ਤਾਂ।
ਹਾਂ, ਨਹੀਂ ਹੁਣ ਤੇ ਹੈਗੇ।
ਚਾਹ ਜਾ ਟਾਇਰਾਂ ਕਿੰਨੇ ਦਾ ਦਿੱਤਾ?
ਕਿਵੇਂ? ਸਾਢੇ ਤੇਰਾਂ ਹਜ਼ਾਰ ਦਾ।
ਹੂੰ ਦਸ ਦਾ ਸਾਡਾ ਦਿੱਤਾ ਸੀ ਉਹ ਪਲਾਸਟਿਕ ਜੀ ਦਾ।
ਉਹ ਬਹੁਤ ਹਵਾ ਦਿੰਦਾ ਨੀ।
ਹੂੰ ਫਿਰ ਹੁਣ ਤਾਂ ਤੁਹਾਡਾ ਆਰਾਮਦਾਰੀ ਹੈ, ਬਰਾਂਡੇ 'ਚ ਕਿਵੇਂ ਮਰਜ਼ੀ ਮੰਜੇ ਡਾ ਕੇ ਨਾ ਖੁੱਲਾ ਕਰਤਾ।
ਇੱਕ ਆ ਵੀ ਇਹਦਾ ਕੰਮ ਵੀ ਹਵਾ
ਬੂ ਇੱਧਰ।
ਅਰੇ ਆ ਫਰਿੱਜ ਦਾ ਨਾਮ।
ਅੱਛਾ, ਇਹ ਫਰਿੱਜ ਉੱਧਰ ਲਾਉਣਾ ਹੈ।
ਉਹ ਕੂਲਰ ਆ, ਉਹ ਕੂਲਰ ਪੈਕ।
ਉਹ ਪਰਾਂ ਵਾਲਾ ਵੀ ਕੂਲਰ ਹੈ।
ਉਹ ਖੂੰਜੇ 'ਚ ਕੂਲਰ ਹੈ। ਆਏ ਚ ਆ ਲੱਕੀ ਦੀ ਅਲਮਾਰੀ ਆ, ਮਸ਼ੀਨ ਹੈ, ਆ ਪ੍ਰੈਸ ਇੱਕ ਆ ਕੂਲਰ।
ਸਮਾਨ ਇਸ ਦੀ ਸੱਚ ਰਸੋਈ ਵਾਲਾ ਕੂਲਰ ਹੈ ਇਹ, ਵਧੀਆ ਹਵਾ ਦਿੰਦਾ ਹੈ।
ਔਰ ਰਸੋਈ 'ਚ ਤਾਂ ਪੱਕੀ ਹੈ, ਦਿਖਾਈ ਦੇਖੀਏ ਤਾਂ।
ਹਾਂ, ਉਹ ਤਾਂ ਮੈਂ ਦੇਖ ਲਈ ਹੈ, ਵਧੀਆ ਹਵਾ ਦਿੰਦਾ ਹੈ।
ਬਹੁਤ ਵਧੀਆ ਦਿੰਦਾ।
ਮੈਂ ਤਾਂ ਆਪ ਰਸੋਈ 'ਚ ਧਰਨ। ਕਿੰਨੇ ਦਾ ਲਈ ਤੂੰ?
ਇਹ ਮੈਂ ਇਕੱਤੀ ਸੌ।
ਪਾਣੀ ਪੈਂਦਾ ਇਹ 'ਚ?
ਪਾਣੀ ਪੈਂਦਾ।
ਅਸੀਂ ਲਿਆਉਣਾ ਰਸੋਈ ਵਾਲਾ, ਗਰਮੀ ਆਉਂਦੀ ਹੈ ਰਸੋਈ 'ਚ। ਚਲਾ ਵਧੀਆ ਹੋ ਗਿਆ ਹੁਣ ਤਾਂ ਖੁੱਲਾ ਡੁੱਲਾ ਸਾਰਾ, ਆਰਾਮਦਾਰੀ ਹੋ ਗਈ।
ਆ ਕੱਪ ਚੱਕਾਂ ਪੈ
ਚਲ ਰੁੜਦਾ ਹੈ। ਹਾਂ, ਸੋਹਣਾ ਹੋ ਗਿਆ, ਵਧੀਆ। ਕਹਿੰਦਾ ਕੂਲਰ ਜਿਵੇਂ ਰੋੜਨਾ ਹੋਵੇ ਸੌਖਾ ਹੈ।
ਆ ਲੈ ਨਾ ਨਾ ਬੈਠ ਚੱਕਿਆ ਜਾਊ। ਇਹਨੂੰ ਵੱਡੇ ਕਮਰੇ ਚ ਲਵਾ ਦੋ, ਇੱਕ ਇੱਧਰ ਲੱਗਿਆ ਹੋਇਆ ਸਾਡੇ ਦੋ ਨੇ ਨਾ।
ਹਾਂ, ਆ ਕਿਵੇਂ ਵਿਚਾਲੇ ਜੇ ਧਰਿਆ?
ਇਹ ਤਾਂ ਜੀਤੀ ਨੇ ਗੱਡੀ ਦੀ ਬੈਟਰੀ ਚਾਰਜ ਕਰ।
ਅੱਛਾ।
ਤੇ ਇੱਥੇ ਕਾਸੀ ਦਾ ਕਮਰਾ ਤਿਆਰ ਹੋ ਗਿਆ।
ਠੀਕ ਹੈ, ਚਲੋ।
ਇਹ ਜਿਹੜਾ ਕਾਸੀ ਦੀ ਮੰਮੀ ਵਾਲਾ ਹੈਗਾ, ਉਹ ਲੱਕੀ ਨੂੰ ਤਿਆਰ ਕਰ ਦਾਂਗੇ, ਠੀਕ ਹੈ।
ਹੂੰ, ਚੱਲ ਵਧੀਆ, ਓਕੇ ਬਾਏ।
ਖਾਦੀ ਵੀ
ਉਹ ਤਾਂ ਭੱਜ ਗਈ, ਮਰੀਕ ਤੋਂ ਸੰਗਦੀ ਆ ਤਾਂ ਰੀਤ।
ਠੰਡਾ ਪਾਣੀ ਬਹੁਤ ਰੀਤ।
ਮਰੀਕ ਤੋਂ ਸੰਗਦੀ ਆ ਤਾਂ।
ਆਈ ਨਹੀਂ।
ਆ ਗਈ, ਆ ਗਈ ਤੀ ਜੀਤੀ।
ਆ ਕੇ ਉੱਥੋਂ ਜੋ ਫੇਰ ਮੁੜ ਗਈ। ਕਹਿੰਦੀ ਹਰਜੀਤ, ਕਹਿੰਦੀ ਧਰ ਗਏ, ਧਰ ਗਏ ਮਾਮੇ ਦੇ ਸੰਦ ਸੁੰਦ ਦਾ। ਕਹਿੰਦੀ ਮਾਮੂ ਅੱਜ ਵੱਢਣਗੇ ਉਹਨੂੰ।
ਕੌਣ ਕਹਿੰਦੀ?
ਉਹਦੇ ਫੋਨ ਦੇ ਮੈਂ ਉਹਦੇ ਪਟਿਆਲੇ।
ਉਹਦੇ ਇਹ ਵੀ ਸ਼ਰਮਾ ਦੇ ਪਟਿਆਲੇ।
ਕਹਿੰਦੀ ਅੱਜ ਅੱਜ ਵੱਢਣਗੇ ਮਰੀਕ ਨੂੰ, ਇੱਥੋਂ ਤਾਂ ਬਚ ਜਾਂਦਾ ਸੀ।
ਕੌਣ ਕਹਿੰਦੀ?
ਕੱਲ ਜਦੋਂ ਇਹਦੀ ਦਵਾਈ ਦਾ ਉਹ ਹੋਇਆ ਨਾ, ਸੀਟੀ ਸਕੈਨ ਹੋਈ।
ਦੇਖ। ਹੂੰ।
ਇਹਦਾ ਤੋਤਾ ਨਹੀਂ ਪਾਏਗਾ।
ਜੂਗਾ ਬੰਦ
ਕੀ ਕਰਾਉਣਾ ਹੈ? ਕੀ ਕਰਦੀ ਹੈ?
ਉਹਨੇ ਕਿਤੇ ਵਿੱਚ ਬੋਲਦੀ ਸੁਣੂਗੀ ਉਹਦੇ ਵਿੱਚ।
ਨਹੀਂ, ਉਹਦਾ ਵਿਚਾਰੀ ਦਾ, ਉਹਦਾ ਵਿਚਾਰੀ ਦੇ ਪਾਉ ਵਰਤੀ ਲਿਆ ਰੱਖੀ ਹੈ।
ਉਹ ਕੰਮ
ਬਾਈ ਜਾਨ।
ਆ ਉੱਥੇ ਆ ਵੀ ਤੂੰ ਐ ਮਾਸੀ ਨੂੰ ਛੱਡ ਦੇ ਜਗ੍ਹਾ।
ਕੋਈ ਨਾ, ਕੋਈ ਨਾ, ਉਹ ਤਾਂ ਬੈਠੀ।
ਨਹੀਂ, ਠੰਡਾ ਠੰਡਾ ਹੋ ਗਿਆ ਹੁਣ ਨਾ ਬਰਾਂਡੇ ਚ, ਏਸੀ ਦੀ ਲੋੜ ਨਹੀਂ, ਪਏ ਰਹਿਣ ਤਾਂ ਕਿੰਨਾ ਕਹਿੰਦੇ।
ਬਾਲਾ ਵਧੀਆ ਹੋ ਗਿਆ। ਹੋਰ ਜਦੋਂ ਸੀਸੇ ਸੂਸੇ ਭਰ ਕੇ ਏਸੀ ਫਿੱਟ ਕਰਾ ਦਾਂਗੇ ਇੱਕ। ਜਿਹੜਾ ਸਾਡੇ ਵਾਲੇ ਕਮਰੇ ਵਾਲਾ ਏਸੀ ਹੈ, ਉਹ ਵੱਡਾ ਏਸੀ ਹੈ ਸਾਰਿਆਂ ਨੂੰ।
ਬਾਰੇ ਕਢਾ, ਉਹ ਬਾਰੇ ਕਢਾ ਦਾਂਗੇ ਕਹਿੰਦੀ ਤੂੰ ਫਿੱਟ ਕਰ।
ਉਹਨੂੰ ਵਿਚਾਲੇ ਲਾਇਓ ਕਿਤੇ ਸੈਂਟਰ 'ਚ।
ਉਹਨੂੰ ਉਹਨੂੰ ਬਾਹਰ ਕਢਾ ਦਾਂਗੇ, ਉਹ ਬੈਠਕਾਂ ਚ ਇੱਕ ਟਨ ਦੇ ਲਿਆਵਾਂਗੇ।
ਹੂੰ, ਵਿਚਾਲੇ ਸੈਂਟਰ 'ਚ ਸਾਰੇ ਠੰਡੇ ਕਰ ਦਿੰਦੇ।
ਹੂੰ।
ਉਹ ਤਾਂ ਇਹਨੇ ਤਾਂ ਕੂਲਰ ਐ ਧਰ ਰੱਖੇ ਜਿਵੇਂ ਪੈਲਸ ਵਾਲਿਆਂ ਦੇ ਪਏ ਹੁੰਦੇ ਨੇ।
ਐਂ ਤਾਂ ਮੈਨੂੰ ਬਾਣੀ ਨੇ ਕਿਹਾ ਸੀ, ਕਹਿੰਦਾ ਵੀ ਜਦੋਂ ਸੀਸੇ ਭਰੇ ਗਏ, ਜਿਹੜਾ ਸਾਡੇ ਕਮਰੇ ਵਾਲਾ ਕਹਿੰਦਾ ਨਾ ਬਾਹਰ ਖੁੱਲਾ ਛੱਡ ਦਿਆ ਕਰੋ, ਵੀ ਏਸੀਆਂ ਵਾਲਾ ਏਸੀ ਵਾਲਾ ਕਰਕੇ
ਪ੍ਰਧਾਨ ਨਿਕਲ
ਹਾਂ ਹਾਂ ਹਾਂ।
ਸਾਰੀ ਪੜਦਾ, ਕਹਿੰਦਾ ਏਸੀ ਖਿੱਚ ਲਿਆ ਕਰਨਗੇ, ਠੰਡੀ ਹਵਾ ਅੰਦਰ ਜਾਇਆ।
ਮੈਂ ਕਿਹਾ ਇਹਨੇ ਤਾਂ ਪੈਲਸ ਵਾਲਿਆਂ ਵਾਂਗੂ ਤਾਂ ਕੂਲਰ ਧਰ ਰੱਖੇ ਨੇ।
ਹਾਂ, ਆਹ
ਜੀਤੀ ਕਿੱਥੇ ਹੈ? ਜੀਤੀ ਕਿੱਧਰ ਗਈ ਹੈ?
ਆ ਇੱਥੇ ਵੀ ਫਿਰਦਾ ਨਹੀਂ।
ਸੀਗਾ ਸਮਾਨ ਚਲਿਆ ਖਾਣ।
ਗਾਈ ਕਿੰਨੇ ਦੇ ਦੁੱਧ ਲੀਟਰ ਦਿੰਦੀ ਹੈ ਤੇਰੀ?
ਦੁੱਧ ਤਾਂ ਸਾਡੀ ਗਾਈ ਦਿੰਦੇ ਹੈਗੀ, ਕਿਤੇ ਕਿਤੇ ਦਸ ਵੀ ਦਿੰਦੇ ਆ ਜਦੋਂ ਕਿਤੇ।
ਉਹਨੂੰ ਕਹ ਭਾਈ ਮੱਛਰ, ਉਹਨੂੰ ਕਹ ਮੱਛਰਦਾਨੀ ਦਾ ਇੰਤਜ਼ਾਮ ਕਰ ਬਈ ਘਟ ਗਈ, ਦੁੱਧ ਘਟ ਗਈ।
ਹਾਂ, ਦੁੱਧ ਦਾ ਗਰਮੈਸ਼ ਵਾਲੀ ਹੁੰਦੀ
ਮੱਛਰ ਵਾਲਾ ਹੈ।
ਗਰਮੀ ਹੈ, ਮੱਛਰ। ਸੱਚ ਤੁਸੀਂ ਮੱਛਰਦਾਨੀ ਕਿਉਂ ਨੀ ਲਾਉਂਦੇ?
ਮੱਛਰ।
ਉਹ ਰੋਜ਼ ਕਹਿੰਦੇ ਨੇ, ਮੈਨੂੰ ਪਤਾ ਰਾਤ ਨੂੰ ਸਾਰੀ ਰਾਤ ਨਹੀਂ ਮੈਂ ਕਰ ਰਹੀ ਸੀ।
ਜਾਂ ਵੀ ਪੱਖੇ ਦੋ ਉੱਪਰ, ਦੋ ਇਧਰੋਂ ਸਾਈਡਾਂ ਤੇ ਇੱਕ ਕੂਲਰ।
ਇੰਨਾ ਨਾ ਖਾਉ ਪਾ ਰੱਖਿਆ ਮੈਂ ਤਾਂ।
ਹਾਂ।
ਉਹ ਤਾਂ ਫਿਰ ਮੱਛਰਦਾਨੀ ਦਾ ਠੀਕ ਹੈ।
ਉਹ ਜਾਲੀ ਨੂੰ ਲਿਆਉਣਗੇ ਮੱਛਰਦਾਨੀ
ਮੱਛਰਦਾਨੀ ਜੀਤੀ ਨੂੰ ਕਿਹਾ ਕੰਮ ਕਰ ਲੈ ਕੇ ਆ।
ਤੁਹਾਡੇ ਤਾਂ ਸੌ ਸਿੱਧੀ ਲੱਗ ਜੂ ਵਧੀਆ ਆਈ
ਅੱਜ ਐ।
ਸਿੱਧੀ ਉਹ ਲੱਗ ਜੂ, ਉਹਦੇ ਕੋਹ ਕੁੰਡੇ ਜੇ ਵੀ ਲਾ ਕੇ ਗਏ ਨੇ ਖਬਰ ਚੀਜ਼ ਬੰਨਣ ਨੂੰ।
ਬਸ ਉੱਥੇ ਪਾ ਕੇ ਵਧੀਆ ਲੱਗ।
ਹਾਂ।
ਆਏ ਨਹੀਂ ਪਤਾ ਜ਼ਿਆਦੇ ਹੈ।
ਨਹੀਂ, ਮੈਂ ਤਾਂ ਤੇਰੀ ਆਮਣੀ ਦੀ ਕੁੜੀ ਦੀ ਟੈਨਸ਼ਨ ਹੋ ਰਹੀ ਹੈ, ਕੁੜੀ ਕਿਵੇਂ ਰਹੂਗੀ?
ਬਾਰਾਂ ਕੁੰਡੇ ਪਾ ਦੇ।
ਹੋਰ ਉਹ ਤਾਂ ਆਪਦੇ ਡੈਡੀ ਕੋਲ ਬੈਠੀ ਸੀ।
ਨਾ ਨਾ, ਮਗਰੋਂ ਕਿਵੇਂ ਰਹੂਗੀ ਇਹਨਾਂ ਤੋਂ? ਹੈ ਇਹ ਦਾਦੀ ਹੈ ਤੇਰੀ
ਮੈਂ ਦੇਖ ਲਈ ਹੈ।
ਬੀਬੀ ਆ, ਬੀਬੀ ਆ ਪੁੱਤ ਇਹ ਹੈ ਨਾ।
ਹੈ?
ਦਵਾਈ ਕਿਹੜੀ ਹੋਣੀ?
ਹੋਰ ਠੀਕ ਰਹਿਣਾ।
ਕਿੰਨੀ ਸੋਹਣੀ ਹੈ। ਸਕੂਲ ਜਾਣਾ ਮੈਂ, ਸਕੂਲ ਜਾਣਾ ਮੈਂ, ਹੈ ਜਾਣਾ ਮੈਂ ਕਿ ਨਾ? ਹੈ ਦੇਖੀ ਦੇਖੀ ਨਹੀਂ
ਰੇਸ਼ੇ ਦੀ ਕੋਈ ਦਵਾਈ ਨਹੀਂ।
ਜਾਣਾ ਨਾ ਸਕੂਲ ਕਿ ਨਹੀਂ? ਨਹੀਂ ਜਾਂਦਾ।
ਲੈ ਭੈਣੇ, ਉਹਨੇ
ਜਾਣਾ ਨਾ। ਕਿਹੜੇ ਸਕੂਲ ਚ? ਕਿਹੜੇ ਸਕੂਲ ਚ?
ਸੌ ਕਣੇ ਨਹੀਂ, ਸੌ ਦੇ
ਉਹ ਨੀਲੇ ਹੋਏ।
ਹਿੰਦੀ ਵਾਲੇ ਮਾਸਟਰ ਨੂੰ ਚੈੱਕ ਕਰਾਓ।
ਮਾ- ਨਹੀਂ ਮਾਮਾ।
ਹੂੰ ਹੈ ਰੀਤਾ, ਇਹ ਮਾਮਾ ਉਰੀ ਪਿਆ ਰਹਿੰਦਾ ਹੈ। ਤੈਨੂੰ ਠਾ ਕੇ ਬਾਹਰੇ ਕੰਮ ਕਰਾਇਆ ਕਰ ਲਿਜਾ ਕੇ, ਕਹ ਝਾੜੂ ਲਾ ਚੱਲ। ਹੈ ਇਹ ਤਾਂ ਜਮੀ ਬੋਲਣੋਂ ਹਟ ਰਹੀ ਹੈ ਕੁੜੀ।
ਰੀਤਾ,
ਜੋ ਬੋਲ ਰਹੀ ਤਾਂ।
ਛੋਟੀ ਹੁੰਦੀ ਤਾਂ ਬਲਾਈ ਸੋਹਣਾ ਬੋਲਦੀ ਹੁੰਦੀ ਸੀ ਇਹ।
ਰੀਤਾ, ਰੀਤਾ, ਤੇਰੀ ਮਾਮੀ ਨੂੰ ਦੱਸ ਦੇ ਨਾਨੀ ਨੂੰ ਤੇਰੀ ਆਹ ਗੁੱਡ ਇੰਨੀ ਆਈ ਆ, ਇੰਨੀ ਗੁੱਡ ਆਈ ਆ।
ਉਹ ਉਹ ਨਾਨੀਆਂ ਬਣ ਗਈਆਂ।
ਨਾਨੀ।
ਆ ਨਾਨੀ, ਆ ਨਾਨੀ ਬੈਠੀ ਆ, ਦੇਖ ਜਾਨੀ ਤੇ ਜਿੰਨੀ।
ਨਹੀਂ, ਮੈਨੂੰ ਕਹਿੰਦੀ ਵੀ ਉਹ ਕਿੱਥੇ ਗਈ?
ਹਾਂ,
ਉਹ ਨਹੀਂ ਲੱਗਦਾ ਨਹੀਂ ਹੋਰ।
ਹੋਰ ਉਹ ਤਾਂ ਬਾਹਲੀ ਹੋਈ ਪਈ ਪਈ ਆ।
ਰੀਤਾ, ਤੇ ਨਾਨੀ ਕੋਲੇ ਰਹਿ ਜਾ ਕਰੀ ਜਦੋਂ ਤੇਰੀ ਮੰਮੀ ਬਾਗੀ।
ਰੀਤਾ ਵੀ ਉਹ ਉਹ ਨਹੀਂ ਕਹਿੰਦੀ ਵੀ ਟਰੈਕਟਰ ਕੁੜੀਏ ਤੇਰੀ ਮਾਂ ਨੂੰ ਕੱਟ ਗਈ ਤੂੰ।
ਹਾਂ, ਉਹ ਹੈਗੀ ਆਈਆਂ। ਲੈ ਚਾਹ ਪੀ ਲਓ। ਰੀਤ, ਖਾਏਂਗੀ ਸਮੋਸਾ? ਕਿਆ ਕੁੜੀ ਤਾਂ ਬੁੱਲੇ ਨਹੀਂ ਹਲੇ ਆ ਰਹੀ, ਪਤਾ ਨਹੀਂ ਫੈਵੀਕੁੱਕ ਲਈ ਬੈਠੀ ਐ।
ਇਹ ਕੀ ਗੱਲ ਹੋ ਗਈ?
ਇਹ ਇਹ ਉਹੀ ਸੰਗ ਮਿਲਦੀ ਹੈ। ਨਹੀਂ ਕਮਲੇ।
ਲਾਇਆ ਹੋਇਆ ਬਸ।
ਜਨਤਾ ਵਾਲੀ ਆ ਗਈ।
ਆ ਕਿਹੜਾ?
ਹੌਲੀ ਹੌਲੀ ਮੋੜ ਕੇ। ਉਹ ਤਾਂ ਇਹਦੇ ਵਿੱਚ ਕੈਮਰਾ ਲੱਗਿਆ ਹੋਇਆ। ਬਾਵੀ ਨੂੰ ਜ਼ਿਆਦਾ ਡਰਾਈਵਰੀ ਆਉਂਦੀ ਹੈ। ਮਾਸੀ ਕਰਦੀ ਹੈ, ਘੁਮਾ ਕੇ ਲੈ ਜਾਓ, ਐ ਨਿਕਲ ਜੂਗਾ। ਚੱਲ ਚੱਲ, ਕੱਢ ਦੇ ਕੱਢ ਦੇ ਕੱਢ ਦੇ। ਚੱਲ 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 ਚੱਲ, ਇੱਥੋਂ ਨਾ ਲਾ ਲਈ ਟਾਇਰ। ਚੱਲ
ਚੰਗਾ ਵੀਰੇ।
ਚੰਗਾ ਭਾਈ। ਕੈ ਦਿਨ ਲਾਊਗਾ ਹੁਣ ਉਰੇ?
ਦੇਖੋ ਪੈਸੇ ਸਾਰਾ ਜਿੰਨੇ ਕੁ ਦਿਨ ਜੀ ਲੱਗੇ ਤੇਰਾ ਜੀ ਤੇਰਾ ਜੀ ਲੈ ਜਾਂਗੇ।
ਹੈ ਚੰਗਾ ਮਾਮਾ, ਚੰਗਾ ਭੈਣੇ।
ਆਮਨੀ ਆ ਜਾ, ਨਹੀਂ ਤੂੰ ਤਾਂ ਉਹੀ ਲੱਗਦੀ ਚਿੱਟੇ।
ਤੌਲਾ ਜੀ। ਚੰਗਾ ਮਾਸੀ।
ਤੇ ਪੁੱਤ ਟੈਡੀ ਨਾ ਲਾ ਦੀ ਵੇ ਇਹ ਲੈ।
ਉਹ ਨਹੀਂ ਆਉਂਦੀ, ਉਹ ਤਾਂ ਪਤਾ ਨਹੀਂ ਕਿੱਧਰ ਭਾਗੀ। ਆ ਜਾ ਕਰ ਕਦੇ।
ਆਮਨੀ ਤਾਂ ਉਹਦੇ ਵੀ ਭੈਣੇ ਉਹਦੀ ਉਹ ਨਹੀਂ ਹੈਗੀ।
ਲੱਗ ਗਈ, ਬੋਚ ਕੇ ਕੱਢ ਦੇ।
ਨਾ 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 ਨਾ, ਚੱਲ ਚੱਲ।
ਆਓ ਲੱਗੂ ਇੱਥੋਂ ਲੱਗੂ ਥੱਲੋਂ।
ਨਾ ਨਾ, ਕੋਈ ਨਾ।
ਹਾਂ, ਰੈਂਪ ਜਿਹਾ ਬਣਿਆ ਹੋਇਆ ਵੱਡਾ।
ਆ ਉੱਚਾ ਨਾ ਥੋੜਾ ਜਿਹਾ ਹੋਏ।
ਹਾਏ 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 ਵੀ।
ਚੰਗਾ ਭੈਣੇ ਹਰਜੀਤ, ਫਿਰ ਫੋਨ ਤੇ ਕਰਾਂਗੇ ਗੱਲਬਾਤ ਫਿਰ।
ਲੈ ਬਣੀ ਕੋਈ ਨਾ, ਚੰਗਾ ਮਾਸੀ।
ਹਾਂ। ਨਹੀਂ ਮਾਸੀ, ਤੂੰ ਰਹਿਣ ਦੇ। ਲੈ ਇਹ ਬੜੀ ਟੇਢੀ ਜਿਹੀ ਹੋ ਕੇ ਖੜ।
ਹਾਏ ਵੇ, ਲੱਤ ਤੋੜਦੀ ਤੀ ਬਸ, ਅਸੀਂ ਕੀ ਕਰਦੇ।
ਚਲੋ, ਕਿੱਧਰ ਬੈਠੇਂਗੀ? ਮੂਹਰੇ ਬੈਠੇਂਗੀ? ਬਹਿ ਜਾ ਫਿਰ। ਆ ਜਾ ਮਾਸੀ, ਖੋਲ ਦੇ ਟਾਕੀ ਉਹਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹਾ,
ਸ਼ੁਕਰ ਆ ਭਾਈ, ਸ਼ੁਕਰ ਸ਼ੁਕਰ ਕਰਕੇ ਲਿਆਂਦਾ, ਸ਼ੁਕਰ ਸ਼ੁਕਰ ਕਰਕੇ।
ਮੱਖੀ ਕੱਢੋ, ਲਾ ਦੇ।
ਲੈ ਭਾਈ।
ਚਲੋ ਬਈ, ਕਿਵੇਂ ਬਣੀ ਖੜੀ ਆ ਸਰਬੀ ਨਾਲ ਦੀ ਹਾਲ ਹਿੱਲਾ ਹੋਇਆ ਪਿਆ ਇਹਦਾ ਵੀ, ਹਨਾ?
ਹਾਂ, ਦੇਖ ਲੈ ਫਿਰ।
ਹੂੰ ਚਲੋ ਜੀ,
ਚੱਲ ਭਾਈ।
ਚੱਲ ਪਿੰਦਰ। ਚਲੋ ਜੀ, ਤਿੰਨ ਵੱਜ ਗਏ। ਫਿਰ ਮਾਸੀ ਨੇ ਅੱਗੇ ਦੂਰ ਜਾਣਾ, ਪੁੰਨਾ ਬਾਰ ਧੂਰੀ, ਟਾਈਮ ਲੱਗ ਜੂਗਾ ਉਹਨਾਂ ਨੂੰ ਜਾਂਦੀ ਨੂੰ। ਅੱਜ ਸੰਡੇ ਆ, ਇਹਨਾਂ ਕਣੀ ਬੱਸਾਂ ਘੱਟ ਚੱਲਦੀਆਂ ਨੇ। ਤੇ ਆਪਾਂ ਪਹੁੰਚ ਗਏ ਘਰੇ। ਸਰਦਾਰ ਜੀ ਪਹਿਲਾਂ ਗਏ ਹੋਏ ਸੀ, ਫਿਰ ਪਿੰਡ ਭੋਗ ਸੀਗਾ, ਉੱਥੇ ਜਾਣਾ ਤੀ। ਅੱਜ ਇਹਨਾਂ ਦੀ ਡਿਊਟੀ ਸੀਗੀ। ਮੈਨੂੰ ਥੋੜ੍ਹਾ ਜਿਹਾ ਡਾਕਟਰ ਨੇ ਜ਼ਿਆਦਾ ਇਕੱਠ ਵੱਠ ਦੇ ਵਿੱਚ ਬੰਦ ਕੀਤਾ ਹੋਇਆ ਜਾਣਾ। ਤੇ ਹੁਣ ਇਹ ਸੰਨੀ ਪਾਉਂਦੇ ਨੇ। ਮਾਮੇ ਦਾ ਪਤਾ ਲੈ ਆਏ। ਫਿਰ ਕਈ ਵਾਰ ਐ ਨਹੀਂ ਪਤਾ ਵੀ ਦੁਬਾਰਾ ਹੁਣ ਉਹਨਾਂ ਨੂੰ ਚਾਰ ਪੰਜ ਦਿਨਾਂ ਨੂੰ ਬੁਲਾਇਆ, ਫਿਰ ਉੱਥੇ ਕਿੰਨੇ ਕੁ ਦਿਨ ਲੱਗ ਜਾਣ, ਹਨਾ? ਫਿਰ ਐਡੀ ਦੂਰ ਔਖਾ ਹੀ ਜਾਣਾ। ਮਾਮੇ ਨੂੰ ਮਿਲ ਗਈ ਛੁੱਟੀ, ਹਜੇ ਤੱਕ ਠੀਕ ਹੈ। ਪਰਮਾਤਮਾ ਕਰੇ ਇਹਦਾ ਇੱਦਾਂ ਹੀ ਸਰਜੇ ਵਿਚਾਰੇ ਦਾ ਬਿਨਾਂ ਆਪਰੇਸ਼ਨ ਤੋਂ। ਚਲੋ ਜੀ, ਲਓ ਤੁਸੀਂ ਵੀ ਮਾਮੇ ਦਾ ਪਤਾ ਸਤਾ ਬਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।